ਤਿਨ ਕੀ ਭੁੱਖ ਕਦੇ ਨਾ ਉਤਰੈ, ਨਿਤ ਭੁੱਖਾ ਭੁੱਖ ਕੁਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ।
ਇਕ ਓੰਕਾਰ ਸਤਿਗੁਰ ਪ੍ਰਸਾਦ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਸਾਹੀ ਚਿੱਠੀ। ਸਾਹਾ ਅਟਲ ਦਣਿਆ ਪੂਰਨ ਸੰਜੋਗੋ ਰਾਮ। ਸਰਦਾਰ ਗੁਰਸੇਵਕ ਸਿੰਘ ਜੀ ਧਾਲੀਵਾਲ ਅਤੇ ਸਰਦਾਰਨੀ ਪਰਮਜੀਤ ਕੌਰ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਬਰਖੁਰਦਾਰ ਸਰਦਾਰ ਨਵਜੋਤ ਸਿੰਘ ਧਾਲੀਵਾਲ ਅਤੇ ਸਾਡੀ ਸੁਪੁੱਤਰੀ ਬੀਬੀ ਜੈਸਮੀਨ ਕੌਰ ਗਿੱਲ ਨੂੰ ਗ੍ਰਹਿਸਥ ਧਰਮ ਵਿੱਚ ਪਰਿਵਰਤਨ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਦਿਨ ਸ਼ਨੀਵਾਰ ਮਿਤੀ 31 ਮਈ 2025 ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਟਿਕਾ 9 ਵਜੇ ਸਵੇਰੇ ਹੋਵੇਗਾ।
ਵਾਹਿਗੁਰੂ ਜੀ ਕੀ ਫਤਿਹ।
ਦਿੱਤੀ ਤਾਰੀਖ ਅਨੁਸਾਰ ਅਸੀਂ ਹੱਥਾਂ ਦੀਆਂ ਤਲੀਆਂ ਤੇ ਮੋਹ ਦੇ ਦੀਵੇ ਬਾਲ ਕੇ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪੁਰਖ ਮੋਹਿਣਿਆ ਲਿਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਜੋ ਵੀ ਵਿਆਹ ਦੀ ਰਸਮ ਅਦਾ ਕੀਤੀ ਜਾਵੇਗੀ, ਉਹ ਗੁਰਮਤਿ ਅਨੁਸਾਰ ਕੀਤੀ ਜਾਵੇਗੀ ਅਤੇ ਆਪ ਜੀ ਨੇ ਵੀ ਕਿਰਪਾ ਕਰਕੇ ਗੁਰਮਤਿ ਅਨੁਸਾਰ ਹੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਗੱਲ ਦੀ ਆ ਹੋਪ ਪੂਰੀ ਰੱਖੀ ਦੇਖ ਲਈ, ਗੱਲ ਦੀ ਆ ਹੋਪ ਪੂਰੀ ਰੱਖੀ ਦੇਖ ਲਈ, ਛੇਤੀ ਡਾਲਰਾਂ 'ਚ ਕਰਕੇ ਤਰੱਕੀ ਦੇਖ ਲਈ, ਅਸੀਂ ਮੁੜਾਂਗੇ ਪੰਜਾਬ ਗੱਲ ਪੱਕੀ ਦੇਖ ਲਈ। ਡਾਲਰਾਂ 'ਚ ਕਰਕੇ ਤਰੱਕੀ ਦੇਖ ਲਈ, ਅਸੀਂ ਮੁੜਾਂਗੇ ਪੰਜਾਬ ਗੱਲ ਪੱਕੀ ਦੇਖ ਲਈ। ਆਓ ਵੇਟ ਕਰੀ ਜਾਂਦਾ ਏ ਦਬਾਬਾ ਗੋਰੀਏ, ਸੁੰਨਾ ਕਿੱਥੇ ਰਹਿ ਜੂਗਾ ਨੀ ਮਾਝਾ ਗੋਰੀਏ। ਮਲਵਈ ਕਿੱਥੋਂ ਛੱਡਦੇ ਆ ਮੋਹ ਮਿੱਟੀ ਦਾ, ਤੈਨੂੰ ਕਿੱਥੇ ਇਸ ਗੱਲ ਦਾ ਅੰਦਾਜ਼ਾ ਗੋਰੀਏ।
ਵਰਤ ਲਈ ਨਾ ਲੱਡੂ ਕਿ ਨਹੀਂ?
ਕੱਖ ਖੂਹਾਂ ਉੱਤੋਂ ਆਉਣਗੇ ਨੀ ਰੇੜਿਆਂ ਦੇ ਉੱਤੇ, ਫਿਰ ਮੰਜੇ ਝਾੜ ਲਵਾਂਗੇ ਬਨੇਰਿਆਂ ਦੇ ਉੱਤੇ। ਉਹੀ ਵੇਖਾਂ ਸ਼ਾਮਾਂ ਉਹੀ ਪੱਖੀ ਦੇਖ ਲਈ, ਛੇਤੀ ਡਾਲਰਾਂ 'ਚ ਕਰਕੇ ਤਰੱਕੀ ਦੇਖ ਲਈ, ਅਸੀਂ ਮੁੜਾਂਗੇ ਪੰਜਾਬ।
ਸੂਟ ਪਟਿਆਲਾ ਜੁੱਤੀ ਖੰਨਿਓਂ ਮੰਗਾਈ ਐ, ਕੁੜਤੀ ਦੇ ਉੱਤੇ ਜਿਹਦੇ ਹੱਥਾਂ ਦੀ ਕਢਾਈ ਐ, ਮੇਲਣਾ ਦੇ ਨਾਲ।
ਮੁੰਡੇ ਦਾ ਮਾਮਾ, ਮੁੰਡੇ ਦਾ ਮਾਮਾ, ਮੈਂ ਕਿਹਾ ਵੀ ਵੱਡਾ ਮਾਮਾ।
ਰੱਖ ਲਈ।